ਪਿਓ ਦਾ ਚਲੇ ਜਾਣਾ ਔਰ ਜੀਜਾ ਜੀ ਦਾ ਵਿਆਹੁਣਾ, ਇਹ ਬੜੀ ਵੱਡੀ ਗੱਲ ਹੈ ਕਿਸੇ ਜਵਾਈ ਵੱਲੋਂ, ਏਦਾਂ ਹੁੰਦਾ ਨਹੀਂ ਹੈ। ਇਹਨਾਂ ਬੇਟੀਆਂ ਨੂੰ ਉਹਨੇ ਆਪਣੀ ਬੇਟੀ ਬਣਾ ਕੇ ਵਿਆਹਿਆ, ਤਾਂ ਅਸੀਂ ਇਸ ਵੀਰ ਦਾ ਵੀ ਧੰਨਵਾਦ ਕਰਦੇ ਹਾਂ। ਤਾਂ ਬੇਟਾ, ਜਿੰਨੀ ਹੋਰ ਮਦਦ ਹੋਈ ਉਹ ਵੀ ਜ਼ਰੂਰ ਕਰਾਂਗੇ।
ਨਹੀਂ ਬੇਟਾ, ਇੰਨੇ ਭਰਾ ਖੜੇ ਆ, ਇੰਨੇ ਅੰਕਲ ਖੜੇ ਆ, ਇਹ ਸਭ ਆਪਣੇ ਇੰਨੇ।
ਸਤਿ ਸ਼੍ਰੀ ਅਕਾਲ ਜੀ। ਅਸੀਂ ਪਿੰਡ ਗੱਟੀ ਰਾਜੋਕੇ ਜਿਹੜੀ ਨਵੀਂ ਹੈ, ਹੁਸੈਨੀਵਾਲਾ ਬਾਰਡਰ ਦੇ ਨਾਲ, ਉਸ ਪਿੰਡ ਦੇ ਵਿੱਚ ਖੜੇ ਹਾਂ। ਇਹ ਪੂਰਾ ਇਲਾਕਾ ਹੀ ਹੜ੍ਹਾਂ ਦੀ ਮਾਰ ਹੇਠ ਸੀਗਾ। ਤਾਂ ਇਸ ਦਰਮਿਆਨ ਹੀ ਸਾਡੇ ਕੋਲ ਇੱਕ ਪਹੁੰਚ ਹੋਈ, ਸਾਡੇ ਵੀਰਾਂ ਨੇ, ਇਸ ਪਿੰਡ ਦੇ ਵੀਰਾਂ ਨੇ ਵੀ ਇੱਕ ਵੀਡੀਓ ਵਾਇਰਲ ਕੀਤੀ ਕਿ ਇਸ ਬੱਚੀ ਦਾ ਵਿਆਹ, ਸੋਨੀਆ ਇਹਦਾ ਨਾਂ ਹੈ ਔਰ ਇਹਦੇ ਜੀਜਾ ਜੀ ਨੇ। ਮੈਂ ਦੱਸਣਾ ਚਾਹੁੰਦਾ ਕਿ ਇਹ ਸੱਤ ਭੈਣਾਂ ਸੀ ਔਰ ਸੱਤਾਂ ਭੈਣਾਂ ਦੇ ਜਿਹੜੇ ਮਾਂ ਪਿਓ ਸੀਗੇ, ਉਹਨਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਇਹਨਾਂ ਦਾ ਜੀਜਾ ਵਿਨੋਦ, ਇਹਨੇ ਜਿਹੜੀਆਂ ਪੰਜ ਬੇਟੀਆਂ ਸੀ ਉਹਨਾਂ ਦਾ ਵਿਆਹ ਕੀਤਾ। ਇਹ ਵੱਡੀ ਗੱਲ ਹੁੰਦੀ ਕਿ ਜਵਾਈ ਭਾਈ ਆ ਕੇ ਇਹਨਾਂ ਦਾ ਵਿਆਹ ਕਰੇ। ਔਰ ਕੱਲ੍ਹ ਪਰਸੋਂ ਦੀ ਵੀਡੀਓ ਇਹਨਾਂ ਦੇ ਪਿੰਡੋਂ ਆਈ, ਫਿਰ ਸਾਡੇ ਵੀਰ ਕੋਈ ਅਖਬਾਰਾਂ ਚੈਨਲਾਂ ਤੋਂ ਆਏ, ਉਹਨਾਂ ਨੇ ਵੀ ਵੀਡੀਓ ਵਾਇਰਲ ਕੀਤੀ। ਤੇ ਉਹ ਵੀਡੀਓ ਵੇਖ ਕੇ, ਕਿਉਂਕਿ ਬੱਚੀ ਦਾ ਵਿਆਹ ਰੱਖਿਆ ਹੋਇਆ 30 ਸਤੰਬਰ ਦਾ, ਸਾਡੇ ਬਹੁਤ ਸਾਰੇ ਵੀਰਾਂ ਨੇ ਮਦਦ ਕੀਤੀ। ਅਸੀਂ ਹੰਬਲਾ ਫਾਊਂਡੇਸ਼ਨ ਵੱਲੋਂ ਔਰ ਸਾਰੀ ਨਗਰ ਪੰਚਾਇਤ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ। ਮੈਂ ਅਨਾਉਂਸ ਕਰਦਾ ਕਿ ਕਿਹੜੇ ਕਿਹੜੇ ਵੀਰਾਂ ਨੇ। ਅਸੀਂ ਪਹਿਲਾਂ ਦੱਸਣਾ ਕਿ ਹੰਬਲਾ ਫਾਊਂਡੇਸ਼ਨ ਵੱਲੋਂ ਇਹਨਾਂ ਦਾ ਤੇਲ ਦਾ ਸੀਗਾ ਵੀ ਸਾਡਾ ਭੱਠੀਆਂ ਦਾ ਜੇ ਮਠਿਆਈ ਦਾ ਖਰਚਾ, ਉਹ ਅਸੀਂ ਹੰਬਲਾ ਫਾਊਂਡੇਸ਼ਨ ਵੱਲੋਂ ਦੇ ਕੇ ਚੱਲੇ ਹਾਂ। ਇਸ ਦੇ ਨਾਲ ਹੀ ਦਾ ਫਰੈਂਡਸ ਆਫ ਨੇਚਰ, ਉਹ ਸਾਰੇ ਵੀਰ ਜਿਹੜੇ ਕਲੱਬ ਵਾਲੇ ਆ, ਉਹਨਾਂ ਨੇ 10,000 ਦੀ ਮਦਦ ਇਸ ਪਰਿਵਾਰ ਲਈ ਕੀਤੀ ਆ। ਇਹਦੇ ਨਾਲ ਹੀ ਸਾਡੇ ਆਰਟਿਸਟ ਵੀਰ ਹੈਗੇ ਆ ਪਵਨਦੀਪ ਕੌਰ ਤੇ ਪ੍ਰਿਤਪਾਲ, ਪਵਨਦੀਪ ਕੌਰ ਜੌਲ ਔਰ ਪ੍ਰਿਤਪਾਲ ਸਿੰਘ, ਇਹਨਾਂ ਨੇ 30,000 ਦੀ ਮਦਦ ਜਿਹੜੀ ਆ ਹੁਣੇ ਹੁਣੇ ਇਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਾਏ ਨੇ। ਇਸ ਦੇ ਨਾਲ ਹੀ ਸਾਡੇ ਨਰਿੰਦਰ ਸਿੰਘ ਜੀ ਨੇ ਮਾਸਟਰ, ਜਿਨ੍ਹਾਂ ਦਾ ਸਕੂਲ ਹੈ ਭਾਨੇ ਵਾਲੇ, ਉਹਨਾਂ ਨੇ 5100 ਰੁਪਇਆ ਇਹਨਾਂ ਨੂੰ ਮਦਦ ਕੀਤੀ ਹੈ। ਉਸ ਤੋਂ ਨਾਲ ਹੀ ਅਸੀਂ ਬਹੁਤ ਧੰਨਵਾਦੀ ਹਾਂ ਸਰਦਾਰ ਜਸਪ੍ਰੀਤ ਸਿੰਘ ਦਹੀਆ ਸਾਹਿਬ ਹੋਰਾਂ ਦੇ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਔਰ ਉਹਨਾਂ ਦੀ ਬਦੌਲਤ ਅਕਾਲ ਪੁਰਖ ਕੀ ਫੌਜ ਵੱਲੋਂ ਜਿਹੜਾ ਸਮਾਨ ਜਿਹੜਾ ਕੱਲ੍ਹ ਇੱਥੇ ਮੁਹੱਈਆ ਕਰਾਇਆ ਜਾਣਾ, ਮੈਂ ਉਹਦੀ ਇੱਕ ਵਾਰੀ ਅਨਾਉਂਸਮੈਂਟ ਕਰ ਦਿਆਂ। ਇੱਕ 12 ਬਰਤਨਾਂ ਦਾ ਜਿਹੜਾ ਪੂਰਾ ਇੱਕ ਸੈੱਟ ਹੈ, ਉਹ ਬੇਟੀ ਨੂੰ ਦਿੱਤਾ ਜਾਣਾ। ਇੱਕ ਕੱਪੜਿਆਂ ਦਾ ਪੂਰਾ ਸੈੱਟ ਜਿਹੜਾ ਇਸ ਕੁੜੀ ਲਈ ਔਰ ਇਸ ਉਹਦੇ ਹੋਣ ਵਾਲਾ ਜਿਹੜਾ ਇਹਦਾ ਪਤੀ ਉਹਦੇ ਲਈ ਔਰ ਇਹਨਾਂ ਦੇ ਮਾਂ ਪਿਓ ਉਹਨਾਂ ਵਾਸਤੇ ਉਹਨਾਂ ਨੇ ਭੇਜਿਆ। ਔਰ ਇੱਕ ਮਸ਼ੀਨ ਜਿਹੜੀ ਸਿਲਾਈ ਕਢਾਈ ਦੀ, ਉਹ 15,000 ਦੀ, ਉਹ ਉਹਨਾਂ ਭੇਜਣੀ ਆ ਕੱਲ੍ਹ। ਇੱਕ ਪੂਰਾ ਰਾਸ਼ਨ ਭੇਜਣਾ, ਪੂਰੀਆਂ ਬੈੱਡ ਸ਼ੀਟਸ ਔਰ ਜਿੰਨੇ ਕੰਬਲ ਵਗੈਰਾ, ਉਹ ਵੀ ਉਹਨਾਂ ਨੇ ਦਾਜ ਦੇ ਵਜੋਂ ਆਪਣੀ ਇਸ ਬੇਟੀ ਨੂੰ ਜਿਵੇਂ ਦੇਣੇ ਆ। ਸਫਾਰੀ ਸੂਟ ਪੂਰਾ ਦੇਣਾ ਔਰ ਨਾਲ ਹੀ ਤਲਾਈ ਰਜਾਈ ਦੇ ਪੂਰੇ ਦੋ ਸੈੱਟ ਦੇਣੇ ਆ ਔਰ 21,000 ਰੁਪਇਆ ਇਹਨਾਂ ਦੇ ਅਕਾਊਂਟ ਵਿੱਚ ਉਹ ਸੰਸਥਾ ਵੱਲੋਂ, ਅਕਾਲ ਪੁਰਖ ਕੀ ਫੌਜ, ਉਹਦੇ ਵੱਲੋਂ ਇਹਨਾਂ ਦੇ ਅਕਾਊਂਟ ਵਿੱਚ ਪਾਇਆ ਜਾਣਾ। ਮੈਂ ਧੰਨਵਾਦ ਕਰਦਾ ਸਾਰੀਆਂ ਹੀ ਜਥੇਬੰਦੀਆਂ ਦਾ, ਸਾਰੇ ਵੀਰਾਂ ਦਾ, ਜਿਨ੍ਹਾਂ ਨੇ ਹੈਲਪ ਕੀਤੀ ਆ ਔਰ ਇਸ ਪਰਿਵਾਰ ਦੀ ਬਾਂਹ ਫੜੀ ਆ, ਕਿਉਂਕਿ ਬਹੁਤ ਘੱਟ ਜਿਹੜੇ ਲੋਕ ਆ ਜਿਹੜੇ ਇਸ ਤਰ੍ਹਾਂ ਦੀ ਮਦਦ ਕਰਦੇ ਆ। ਮੈਂ ਸਾਰੇ ਵੀਰਾਂ ਨੂੰ ਅਪੀਲ ਕਰਦਾ, ਕਿਉਂਕਿ ਇਹ ਪਾਣੀ ਦੀ ਮਾਰ ਹੇਠ ਆਏ ਆ। ਪਹਿਲਾਂ ਵੀ ਵੀਰ ਨੇ ਪੰਜ ਬੇਟੀਆਂ ਵਿਆਹੀਆਂ ਨੇ ਆਪਦੀਆਂ, ਜਿਨ੍ਹਾਂ ਨੂੰ ਅਸੀਂ ਸਾਲੀਆਂ, ਉਹਨੇ ਭੈਣਾਂ ਬਣਾ ਕੇ ਵਿਆਹੀਆਂ। ਤਾਂ ਇਸ ਵੀਰ ਦਾ ਵੀ ਧੰਨਵਾਦ ਹੈ ਕਿ ਇਹਨਾਂ ਭੈਣਾਂ ਨੂੰ ਤੂੰ ਸੰਭਾਲਿਆ ਮੇਰੇ ਭਰਾ ਨੇ। ਤੇ ਪੂਰੀ ਪੰਚਾਇਤ ਵੱਲੋਂ ਸਾਰੇ ਵੀਰਾਂ ਦਾ, ਜਿਨ੍ਹਾਂ ਜਿਨ੍ਹਾਂ ਨੇ ਪੈਸੇ ਭੇਜੇ ਆ, ਅਸੀਂ ਧੰਨਵਾਦ ਕਰਦੇ ਹਾਂ।